ਜੀ। ਜਿਹੜੀ ਅੱਖ ਦਾ ਆਪਰੇਸ਼ਨ ਹੋਇਆ ਉਸ ਪਾਸੇ ਪੈਣਾ ਨਹੀਂ ਪੰਦਰਾਂ ਦਿਨ, ਠੀਕ ਹੈ ਜੀ। ਨਹਾਉਣਾ ਪਿੰਡੇ ਪਿੰਡੇ ਨਹਾਉਣਾ, ਕੇਸੀ ਨਹਾਉਣਾ, ਪੈ ਕੇ ਨਹਾਉਣਾਗਾ, ਠੀਕ ਹੈ ਜੀ। ਹੱਥ ਕੱਪੜਾ ਰੁਮਾਲ ਨਹੀਂ ਲਾਉਣਾ ਇਹਨੂੰ। ਜਿਹੜੀ ਦਵਾਈ ਦੇਵਾਂਗੇ ਉਹ ਦੋ ਘੰਟੇ ਬਾਅਦ ਪਾਉਣੀ ਆ, ਦੋ ਦੋ ਘੰਟੇ ਬਾਅਦ ਛੇ ਵਾਰੀ। ਜਿੰਨੇ ਵਾਰੀ ਦਵਾਈ ਪਾਉਣੀ ਆ, ਕਾਟਨ ਵਾਲ ਕੇ ਇੰਨੀ ਕੁ ਉਹਨੂੰ ਨਿਚੋੜ ਕੇ ਚੰਗੀ ਤਰ੍ਹਾਂ ਉਸੇ ਨਾਲ ਅੱਖ ਸਾਫ਼ ਕਰਨੀ ਆ। ਇਹਨੂੰ ਗੰਦਾ ਹੱਥ ਕੱਪੜਾ ਰੁਮਾਲ ਨਹੀਂ ਲਾਉਣਾ, ਠੀਕ ਹੈ ਜੀ।
ਜਿਹੜੀ ਕਾਟਨ
ਜਿੰਨੇ ਵਾਰੀ ਦਵਾਈ ਪਾਉਣੀ ਆ, ਕੋਆ ਖਿੱਚ ਕੇ ਪਾਉਣੀ ਆ ਐਵੇਂ ਨੀਚੇ।
ਜਿਹੜੀ ਕਾਟਨ ਬੋਇਲ ਕਰਨੀ ਹੈ, ਰੋਜ਼ ਫਰੈਸ਼ ਕਾਟਨ ਬੋਇਲ ਕਰਨੀ ਹੈ, ਇੱਕ ਦਿਨ ਹੀ ਵਰਤਣੀ ਹੈ। ਅਗਲੇ ਦਿਨ ਨਵੀਂ ਕਾਟਨ ਲੈ ਕੇ, ਥੋੜੀ ਜਿਹੀ ਲੈ ਕੇ ਉਹਨੂੰ ਬੋਇਲ ਕਰਨਾ ਹੈ, ਭਾਂਡੇ ਨੂੰ ਢੱਕ ਕੇ ਰੱਖਣਾ ਹੈ।
ਉਬਾਲਣਾ, ਪੰਜਾਬੀ ਚ ਬੋਇਲ ਨਹੀਂ ਜੀ, ਉਬਾਲਣਾ ਹੈ।
ਉਬਾਲਣਾ।
ਕਾਟਨ ਵੀ ਮੈਂ ਦੱਸ ਦਿੰਦਾ ਵੀ ਰੂੰ ਨੂੰ ਕਹਿੰਦੇ ਆ, ਜਿਹੜੀ ਰੂੰ ਹੈ ਉਹ ਤੁਸੀਂ ਆਪ ਬਾਜ਼ਾਰੂ ਲੈਣੀ ਹੈ।
ਉਹ ਅੱਜ ਕੱਲ੍ਹ ਪੜ੍ਹੇ ਲਿਖੇ ਹੈ ਜੀ, ਘਬਰਾਉਣਾ, ਠੀਕ ਹੈ। ਤੇ ਜਿਹੜੀ ਰੂੰ ਹੈ, ਇਹ ਨਹੀਂ ਵੀ ਉਬਲੀ ਹੋਈ ਰੂੰ ਕੱਢੀ, ਉਹਦੇ 'ਚ ਉਬਾਲ ਕੇ ਕੱਢ ਕੇ ਆਪਣੇ ਜੇਬ 'ਚ ਪਾ ਲਈ ਜਾਂ ਕਿਸੇ ਪੋਲੀਥੀਨ ਦੇ ਲਿਫਾਫੇ 'ਚ ਪਾ ਲਈ, ਠੀਕ ਹੈ। ਇਹ ਨਹੀਂ ਉਹ ਭਾਂਡੇ 'ਚ ਹੀ ਰਹਿੰਦੇ ਨਹੀਂ ਹੈ, ਇਹ ਧਿਆਨ ਰੱਖਣਾ ਹੈ। ਪੰਦਰਾਂ ਮਿੰਟ ਘੱਟ ਤੋਂ ਘੱਟ ਉਬਾਲਣਾ ਹੈ, ਜਦੋਂ ਬੁਲਬੁਲੇ ਆਉਣੇ ਸ਼ੁਰੂ ਹੋਣ, ਪੰਦਰਾਂ ਮਿੰਟ ਉਬਾਲਣਾ ਹੈ, ਠੀਕ ਹੈ। ਇਹ ਗੱਲ ਦਾ ਧਿਆਨ ਰੱਖਣਾ ਹੈ, ਅੱਖ ਨੂੰ ਕੋਈ ਉਂਗਲ, ਕੱਪੜਾ, ਰੁਮਾਲ ਲਾਉਣਾ ਨਹੀਂਗਾ, ਇਹ ਧਿਆਨ ਰੱਖਣਾ ਹੈ। ਜਿਸ ਪਾਸੇ ਆਪਰੇਸ਼ਨ ਹੈ, ਪਾਸਾ ਨਹੀਂ ਲੈਣਾ। ਨਹਾਉਂਦੇ ਹੋਏ ਧਿਆਨ ਰੱਖਣਾ, ਗਲੇ ਤੋਂ ਹੇਠਾਂ ਹੇਠਾਂ ਨਹਾਉਣਾ, ਠੀਕ ਹੈ। ਸਾਬਣ ਨਾਲ ਹੱਥ ਧੋ ਕੇ ਦਵਾਈ ਪਾਉਣੀ ਹੈ। ਆਹ ਮੁੱਖ ਗੱਲਾਂ ਹੈ, ਬਾਕੀ ਇਹ ਦੱਸ ਦੇਣਗੇ ਜਿਹੜੀਆਂ ਗੌਣ ਗੱਲਾਂ ਹੈ।
ਆਪਰੇਸ਼ਨ ਵਾਲੀ ਦਵਾਈ ਦੂਜੀ ਅੱਖ 'ਚ ਨਹੀਂ ਪਾਉਣੀ, ਠੀਕ ਹੈ ਜੀ। ਸੌਣ ਲੱਗੇ ਕੱਪੜਾ ਉੱਪਰ ਨਹੀਂ ਲੈਣਾ ਹੈਗਾ। ਅੱਜ ਦਾ ਦਿਨ ਐਨਕ ਲਾ ਕੇ ਰੱਖ ਲੈ, ਤੁਹਾਨੂੰ ਹੈਬਿਟ ਬਣ ਜੂਗੀ, ਆਦਤ ਬਣ ਜੂ ਅੱਜ, ਠੀਕ ਹੈ ਜੀ। ਬਸ।
ਹਾਂ।
ਉਹ ਦੱਸ ਦੋ
ਖਾਣ ਖਾਣ ਪੀਣ
ਹਾਂ, ਖਾਣ ਪੀਣ ਦਾ ਕੋਈ ਪਰਹੇਜ਼ ਨਹੀਂ, ਲਾਈਟ, ਟੀਵੀ ਦਾ, ਧੁੱਪ ਦਾ ਕੋਈ ਪਰਹੇਜ਼ ਨਹੀਂ।
ਖਾਣ ਪੀਣ ਦਾ। ਐ ਹੁਣ ਅਗਲਾ ਮੀਟ ਚੱਬਣ ਲੱਗ ਜੇ ਫੇਰ।
ਕਿਤੇ ਸਟੋਰ 'ਚ ਬੈਠੇ ਰਹੋ ਅੰਦਰ, ਠੀਕ ਹੈ ਜੀ।
ਐ ਨਹੀਂ।
ਕਾਜੂ ਬਦਾਮ ਅਖਰੋਟ ਨਹੀਂ ਖਾਣੇ, ਕਾਲਡੀ ਚੀਜ਼ ਨਹੀਂ ਖਾਣੀ,
ਹਾਂ, ਬਸ ਉਹੀ ਹਰ ਚੀਜ਼ ਨਹੀਂ ਖਾਣੀ ਉਹੀ ਚੀਜ਼।
ਹਾਰਡ ਹਾਰਡ।
ਕਾਲਡੀ ਚੀਜ਼ ਨਹੀਂ ਖਾਣੀ, ਕਾਜੂ ਬਦਾਮ ਅਖਰੋਟ, ਕੋਈ ਕਾਲਡਾ ਬਿਸਕੁਟ ਨਹੀਂ ਖਾਣਾ, ਠੀਕ ਹੈ ਜੀ। ਜਿੰਨੇ ਵਾਰੀ ਦਵਾਈ ਪਾਉਣੀ ਆ, ਕੋਆ ਖਿੱਚ ਕੇ ਪਾਉਣੀ ਆ, ਓਨੇ ਵਾਰੀ ਹੀ ਸਫਾਈ ਕਰਨੀ ਆ ਕਾਟਨ ਵਾਲ ਕੇ। ਇੰਨੀ ਕਾਟਨ ਨਾ ਬਾਲ ਲਿਓ, ਇੰਨੀ ਕਿ ਥੋੜੀ ਜਿਹੀ ਕਾਟਨ ਵਾਲ ਕੇ ਫੰਬਾ ਚੰਗੀ ਤਰ੍ਹਾਂ ਨਿਚੋੜ ਕੇ ਬਿਲਕੁਲ ਕੱਪੜਾ ਬਣਾ ਲੈਣਾ ਉਹਨੂੰ ਚੰਗੀ ਤਰ੍ਹਾਂ, ਪਾਣੀ ਨੀ ਲੱਗਣ ਦੇਣਾ ਅੱਖ ਨੂੰ, ਠੀਕ ਹੈ ਜੀ। ਪੰਦਰਾਂ ਦਿਨ, ਪੰਦਰਾਂ ਦਿਨ ਬਾਅਦ ਕੋਈ ਪਰਹੇਜ਼ ਨਹੀਂ। ਪੰਦਰਾਂ ਦਿਨ ਬਾਅਦ ਤੁਹਾਨੂੰ ਬੁਲਾਵਾਂਗੇ ਇੱਥੇ, ਡੇਟ ਦੇਵਾਂਗੇ। ਕਿੰਨੀ ਡੇਟ ਦੇਣੀ ਜੀ?
ਪੰਦਰਾਂ ਦਿਨਾਂ ਬਾਅਦ ਦੇਖ ਲੈ ਆਪਣੀ ਮਰਜ਼ੀ।
ਅੱਜ ਕਾਹ ਤਰੀਕ ਹੈ?
ਚੌਵੀ ਹੈ।
ਜਿਹੜਾ ਕੋਈ ਨਸ਼ਾ ਕਰਦਾਗਾ, ਬੀੜੀ, ਸਿਗਰਟ, ਸ਼ਰਾਬ,
ਬਾਈ ਹੈ।
ਬਾਈ ਬਾਈ।
ਹਾਂ, ਉਹ ਨਹੀਂ ਪੀਣੀ।
ਉਹ ਨਹੀਂ ਪੀਣੀ ਜੀ।
ਸੱਤ ਤਰੀਕ ਬਣੂਗੀ।
ਪੰਦਰਾਂ ਦਿਨ ਨਹੀਂ ਪੀਣੀ ਉਹ।
ਸੱਤ ਸੱਤ ਤਰੀਕ ਭਾਈ, ਸੱਤ ਤਰੀਕ ਨੂੰ ਆਉਣਾ ਹੈ।
ਸੱਤ ਤਰੀਕ ਨੂੰ ਕਿੰਨੇ ਵਜੇ? ਕਿੰਨੇ ਵਜੇ?
ਨੌ ਵਜੇ।
ਸੱਤ ਤਰੀਕ ਨੂੰ ਨੌ ਵਜੇ ਇੱਥੇ ਪਹੁੰਚਣਾ, ਠੀਕ ਹੈ ਜੀ।
ਨੌ ਵਜੇ ਸਵੇਰੇ।
ਦਵਾਈ ਘਟੂਗੀ।
ਸੱਤ ਤਰੀਕ ਨੂੰ ਨੌ ਵਜੇ ਉਰੇ ਆਉਣਾ ਜੀ, ਖਿਆਲ ਰੱਖਿਓ ਇਹ।
ਮੇਨ ਗੱਲ, ਇਹਨੂੰ ਹੱਥ ਕੱਪੜਾ ਰੁਮਾਲ ਨਹੀਂ ਲਾਉਣਾ, ਠੀਕ ਹੈ ਜੀ। ਬਸ ਜੀ।
ਬਸ ਜੀ।
ਆ ਜਿਹੜੀ
ਭਾਈ, ਸਾਰੇ ਧਿਆਨ ਨਾਲ ਰੱਖੋ, ਸਾਰੇ ਡਾਕਟਰ ਨੇ ਬੱਚੇ।
ਹਾਂ ਜੀ, ਹਾਂ। ਖਾਣ ਪੀਣ ਦਾ ਕੋਈ ਪਰਹੇਜ਼ ਨਹੀਂ, ਲੂਣ ਮਿਰਚ ਘੱਟ ਪਾ ਕੇ ਸਬਜ਼ੀ ਖਾ ਸਕਦੇ ਹੋ।
ਉਹ ਤੇ ਕਾੜੀ ਚੀਜ਼ ਨਹੀਂ ਖਾਣੀ ਬਸ।
ਆ ਜਿਹੜੀ ਦਵਾਈ ਤੁਹਾਨੂੰ ਦੇ ਰਹੇ ਆ, ਇਹ ਹੁਣ ਇਹ ਖੋਲ ਕੇ ਦੇਵਾਂਗੇ, ਇੱਕ ਇੱਕ ਵਾਰ ਪਾਵਾਂਗੇ। ਜੇ ਦੋ ਘੰਟਿਆਂ ਤੱਕ ਤੁਸੀਂ ਜਾਗਦੇ ਰਹੇ ਪਾ ਲਿਓ, ਨਹੀਂ ਫਿਰ ਕੱਲ ਨੂੰ ਸਵੇਰ ਤੋਂ।
ਕਾੜੀ ਚੀਜ਼ ਨਹੀਂ,
ਠੀਕ ਹੈ।
ਛੇ ਵਾਰ।
ਛੇ ਵਾਰੀ, ਛੇ ਵਾਰੀ ਦੋ ਦੋ ਘੰਟੇ ਬਾਅਦ ਪਾਉਣੀ ਆ, ਛੇ ਵਾਰੀ, ਠੀਕ ਹੈ ਜੀ।
ਕਾੜੀ ਕਾੜੀ ਚੀਜ਼ ਨਹੀਂ ਖਾਣੀ ਕਹਿਣਾ ਵਾਲਾ।